ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਦੇ ਵਿੱਚ ਨਸ਼ਾ ਤੇ ਕਰਪਸ਼ਨ ਆਪਾਂ ਨੂੰ ਪਤਾ ਸਿਖਰਾਂ ਤੇ ਹੈ। ਮੈਂ ਦੋ ਗੱਲਾਂ ਕਰਨੀਆਂ। ਮੇਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਹੈ, ਇੱਕ ਰਿਕੁਐਸਟ ਹੈ। ਮੈਂ ਸੁਖਵਿੰਦਰ ਸਿੰਘ, ਕਹਿੰਦੇ ਆ ਨਸ਼ਾ ਤੇ ਰਿਸ਼ਵਤ ਖਤਮ ਨਹੀਂ ਹੁੰਦੀ। ਮੈਂ ਇੱਕ ਠੋਕ ਕੇ ਕਹਿਣਾ ਕਿ ਮੈਂ ਲਿਖ ਕੇ ਦਊਂਗਾ ਐਫੀਡੇਵਿਟ ਤੇ ਲਿਖ ਕੇ, ਜ਼ਬਾਨੀ ਕਲਾਮੀ ਜਾਂ ਹਵਾ 'ਚ ਨਹੀਂ ਮਾਰਨੀ ਕਿ ਲਿਖ ਕੇ ਐਫੀਡੇਵਿਟ ਤੇ ਦਊਂਗਾ ਜੋ ਬੋਲਣ ਲੱਗਾ ਮੈਂ। ਮੈਨੂੰ ਕੋਈ ਤਨਖਾਹ ਨਹੀਂ ਚਾਹੀਦੀ, ਸਿਰਫ 1 ਮਹੀਨੇ ਵਾਸਤੇ ਕਿਸੇ ਇੱਕ ਏਰੀਆ ਦਾ ਮੈਨੂੰ ਚਾਰਜ ਦੇ ਦਿਓ। ਸਿਰਫ 1 ਮਹੀਨੇ ਵਾਸਤੇ ਕਿਸੇ ਇੱਕ ਏਰੀਆ ਦਾ ਚਾਰਜ। ਉਹ 'ਚ ਮੇਰੇ ਕੋਲ ਪਾਵਰਾਂ ਚਾਹੀਦੀਆਂ, ਇਹ ਨਹੀਂ ਸਿਰਫ ਹਵਾ 'ਚ ਪਾਵਰਾਂ। ਜਿਹੜਾ ਕਰਪਸ਼ਨ ਕਰਦਾ, ਮੇਰੇ ਕੋਲ ਪਾਵਰ ਹੋਵੇ, ਡਿਸਮਿਸ ਨਾਲ ਹੀ ਪਰਚਾ, ਸਸਪੈਂਡ ਨਹੀਂ। ਸਸਪੈਂਡ ਕੀਤਾ 10 ਦਿਨ ਬਾਅਦ ਬਹਾਲ ਹੋ ਜਾਂਦਾ, ਨਵੇਂ ਥਾਂ ਜਾ ਕੇ ਲੱਗ ਜਾਂਦਾ, ਜਾ ਕੇ ਫਿਰ ਉੱਠਣ ਲੱਗ ਪੈਂਦਾ। ਮੇਰੇ ਕੋਲ ਪਾਵਰ, ਜਿਹੜਾ ਕਰਪਸ਼ਨ ਕਰਦਾ, ਡਿਸਮਿਸ ਪਲੱਸ ਪਰਚਾ, ਨੰਬਰ 1। ਤੇ ਨੰਬਰ 2, ਨੰਬਰ 2 ਤੇ ਕਹਿੰਦੇ ਆ ਕਿ ਜਿਹੜੇ ਇਹ ਨਸ਼ਾ ਖਤਮ ਨਹੀਂ ਹੁੰਦਾ, ਉਹਦੇ ਵਾਸਤੇ ਜਿਹੜਾ ਮੈਂ ਕਿਹਾ, ਦੇਖੋ ਹੁਣ ਕੁਝ ਲੋਕਾਂ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ ਕਿ ਗਲਤ ਗੱਲ ਕਰਦਾ। ਮੈਂ ਕਹਿੰਦਾ ਇਹ ਤੋਂ ਬਿਨਾਂ ਹੱਲ ਨਹੀਂ। ਜਿਹੜੇ ਲੋਕਾਂ ਦੇ ਪੁੱਤਾਂ ਨੂੰ ਖਾ ਰਹੇ ਆ, ਘਰ ਘਰ ਦੇ ਵਿੱਚ ਵੈਣ ਪਵਾ ਰਹੇ ਆ, ਸੱਥਰ ਵਿਛਾ ਰਹੇ ਆ, ਘਰਾਂ ਦੇ ਘਰ ਖਾਲੀ ਕਰਤੇ ਆ, ਇੱਕ ਮੈਨੂੰ ਪਾਵਰ ਇਹ ਦੇ ਦੇਵੇ ਬਸ। ਸਿਰਫ ਦੋ ਪਾਵਰਾਂ ਚਾਹੀਦੀਆਂ। ਪਹਿਲੀ ਬੋਲਤੀ, ਦੂਜੀ ਪਾਵਰ ਇਹ ਦੇ ਦੇਵੇ ਕਿ ਜਿਹੜਾ ਬੰਦਾ ਨਸ਼ਾ ਵੇਚਦਾ, ਮੈਨੂੰ ਸ਼ੋਰ ਆ ਕਿ ਨਸ਼ਾ ਵੇਚਦਾ ਇਹ, ਕੋਈ ਅਪੀਲ ਦਲੀਲ ਨਹੀਂ, ਸਿੱਧਾ ਐਨਕਾਊਂਟਰ। ਇਹ ਦੋ ਪਾਵਰਾਂ ਮੈਨੂੰ ਦੇ ਦਿਓ ਇੱਕ ਮਹੀਨੇ ਵਾਸਤੇ, ਇੱਕ ਏਰੀਆ ਦੇ ਦਿਓ ਮੈਨੂੰ, ਕੋਈ ਤਨਖਾਹ ਨਹੀਂ। ਇੱਕ ਮਹੀਨੇ ਬਾਅਦ ਜੇ ਉਸ ਏਰੀਏ ਚੋਂ ਕਰਪਸ਼ਨ ਲੱਭ ਜਾਵੇ, ਉਸ ਏਰੀਏ ਚੋਂ ਕਰਪਸ਼ਨ ਲੱਭ ਜਾਵੇ ਜਾਂ ਨਸ਼ਾ ਲੱਭ ਜਾਵੇ, ਤੇ ਜਿਹੜੇ ਮਰਜ਼ੀ ਚੌਕ 'ਚ ਮੈਨੂੰ ਫਾਹੇ ਟੰਗ ਦਿਓ, ਮੈਂ ਲਿਖ ਕੇ ਦੇਊਂਗਾ, ਜ਼ਬਾਨੀ ਕਲਾਮੀ ਨਹੀਂ, ਪੱਕੇ ਐਫੀਡੇਵਿਟ ਤੇ ਲਿਖ ਕੇ ਦੇਊਂਗਾ ਮੈਂ। ਸਿਰਫ ਇੱਕ ਮਹੀਨਾ, ਕੋਈ ਤਨਖਾਹ ਨਹੀਂ ਲੈਣੀ ਮੈਂ, ਸਿਰਫ ਇੱਕ ਦੱਸਣਾ ਕਿ ਇਸ ਤਰ੍ਹਾਂ ਕੰਮ ਹੋ ਸਕਦਾ। ਜੇ ਕਰਨਾ ਚਾਹਵੇ, ਨੀਅਤ ਹੋਣੀ ਚਾਹੀਦੀ ਹੈ, ਕਿਹੜਾ ਕੰਮ ਨਹੀਂ ਹੋ ਸਕਦਾ? ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਡੈਮੋ ਦੇਖਣਾ ਚਾਹੁੰਦੇ ਹੋ ਤੇ ਤੁਹਾਨੂੰ ਲੱਗਦਾ ਪੰਜਾਬ ਦਾ ਆਹ ਜਿਹੜਾ ਜ਼ਿਲ੍ਹਾ ਤੇ ਆਹ ਜਿਹੜਾ ਏਰੀਆ ਇੱਥੇ ਲਾਉਣਾ ਬਣਦਾ, ਜਿਹੜੇ ਮਰਜ਼ੀ ਏਰੀਏ 'ਚ ਲਾ ਦਿਓ ਪੰਜਾਬ ਦੇ, ਤੇ ਮਹੀਨਾ ਸਿਰਫ ਇੱਕ ਕਰੂੰਗਾ। ਇੱਕ ਮਹੀਨੇ ਬਾਅਦ ਤੁਸੀਂ ਰਿਜ਼ਲਟ ਵੇਖ ਲਿਓ ਤੇ ਇਸ ਦੀ ਕੋਈ ਤਨਖਾਹ ਵੀ ਨਹੀਂ ਲਊਂਗਾ ਮੈਂ, ਬਗੈਰ ਤਨਖਾਹ ਤੋਂ ਕਰੂੰਗਾ। ਕੋਈ ਮੈਨੂੰ ਲਾਲਚ ਨਹੀਂ, ਕਿਸੇ ਮਨ ਚੋਂ ਕਿ ਲਾਲਚ ਨੂੰ ਕੋਈ। ਸਿਰਫ ਇੱਕ ਮਹੀਨਾ, ਇੱਕ ਮੈਂ ਮਿਸਾਲ ਸੈੱਟ ਕਰ ਦੂੰਗਾ ਕਿ ਇਸ ਤਰ੍ਹਾਂ ਜਿਹੜੇ ਕੰਮ ਆ ਇਹ ਬੰਦ ਹੋ ਸਕਦੇ ਆ। ਨੀਅਤ ਹੋਣੀ ਚਾਹੀਦੀ ਆ, ਜੋ ਮਰਜ਼ੀ ਕਰ ਲਿਓ। ਧੰਨਵਾਦ ਦੋਸਤੋ।